ਪੰਜਾਬ ਦੇ ਵਿੱਚ ਕਈ ਰਾਸ਼ਨ ਕਾਰਡ ਧਾਰਕਾਂ ਦੇ ਰਾਸ਼ਨ ਕਾਰਡ ਕੱਟੇ ਜਾਣ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੂੰ ਵਿਰੋਧੀ ਪਾਰਟੀਆਂ ਨੇ ਘੇਰਨਾ ਸ਼ੁਰੂ ਕਰ ਦਿੱਤਾ ਹੈ, ਜਿਸ ਦੀ ਇੱਕ ਝਲਕ ਰਾਜਪੁਰਾ ਦੇ ਵਿੱਚ ਦੇਖਣ ਨੂੰ ਮਿਲੀ, ਜਦੋਂ ਕਿ ਭਾਜਪਾ ਦੇ ਰਾਜਪੁਰਾ ਤੋਂ ਹਲਕਾ ਇੰਚਾਰਜ ਵਿਕਾਸ ਸ਼ਰਮਾ ਦੀ ਅਗਵਾਈ ਦੇ ਹੇਠ ਇੱਕ ਰੋਸ ਪ੍ਰਦਰਸ਼ਨ ਰਾਜਪੁਰਾ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਮਾਨ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਬਾਅਦ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਮੰਗ ਪੱਤਰ ਵੀ ਭੇਜਿਆ ਗਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਕਾਸ ਸ਼ਰਮਾ ਨੇ ਦੱਸਿਆ ਕਿ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਨਾਲ ਖਲੋਣ ਦੀਆਂ ਗੱਲਾਂ ਕਰ ਰਹੀ ਸੀ, ਤਾਂ ਅੱਜ ਉਹੀ ਆਮ ਆਦਮੀ ਪਾਰਟੀ ਆਮ ਲੋਕਾਂ ਦੇ ਅਧਿਕਾਰ ਖੋਹਣ ਤੇ ਲੱਗੀ ਹੋਈ ਹੈ।
ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ।
ਹਲਕਾ ਘਨੌਰ ਦੇ ਵੱਖ-ਵੱਖ ਪਿੰਡਾਂ ਤੋਂ ਜ਼ਰੂਰਤਮੰਦ ਪਰਿਵਾਰਾਂ ਦੇ ਆਟੇ ਦਾਲ ਦੇ ਜੋ ਰਾਸ਼ਨ ਕਾਰਡ ਨੇ ਵੱਡੀ ਗਿਣਤੀ 'ਚ ਕੱਟੇ ਗਏ ਨੇ। ਵੱਖ-ਵੱਖ ਪਿੰਡਾਂ ਤੋਂ ਮਾਤਾਵਾਂ, ਭੈਣਾਂ, ਬਜ਼ੁਰਗ ਸਾਡੇ ਕੋਲ ਆ ਕੇ ਕਾਫੀ ਦਿਨਾਂ ਤੋਂ ਪਰੇਸ਼ਾਨ ਹੋ ਰਹੇ ਸੀ, ਰੋ ਰਹੇ ਸੀ ਕਿ ਸਾਡੇ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ। ਅਸੀਂ ਕੱਲ੍ਹ ਸਾਰੇ ਵਰਕਰਾਂ ਨਾਲ ਰਾਏ ਕਰਕੇ ਇਹ ਪ੍ਰੋਗਰਾਮ ਉਲੀਕਿਆ, ਕਿਉਂਕਿ ਸਾਡੀ ਪਾਰਟੀ ਵੱਲੋਂ ਹੁਕਮ ਹੈ ਕਿਸੇ ਵੀ ਜ਼ਰੂਰਤਮੰਦ ਨਾਲ ਧੱਕਾ ਹੋਵੇ ਤਾਂ ਸਾਡੀ ਪਾਰਟੀ ਨੇ, ਸਾਡਾ ਪਾਰਟੀ ਦਾ ਆਦੇਸ਼ ਹੈ ਕਿ ਤੁਸੀਂ ਉਹਦੇ ਨਾਲ ਖੜ੍ਹਨਾ। ਅੱਜ ਉਸ ਆਦੇਸ਼ ਦੀ ਪਾਲਣਾ ਕਰਦੇ ਹੋਏ ਅਸੀਂ ਜੋ ਆਪਣਾ ਵਿਰੋਧ ਪ੍ਰਦਰਸ਼ਨ ਕਰ ਰਹੇ ਸੀ ਕਿ ਜੋ ਜ਼ਰੂਰਤਮੰਦਾਂ ਦੇ ਰਾਸ਼ਨ ਕਾਰਡ ਕੱਟੇ ਨੇ ਉਹ ਰਾਸ਼ਨ ਕਾਰਡ ਜਲਦ ਤੋਂ ਜਲਦ ਲਾਏ ਜਾਣ। ਜਿੱਥੇ ਪੰਜਾਬ ਸਰਕਾਰ ਦਾ ਕੰਮ ਹੈ, ਕੇਂਦਰ ਵੱਲੋਂ ਆਇਆ ਹੋਇਆ ਜਿਹੜਾ ਅਨਾਜ ਹੈ, ਕੇਂਦਰ ਸਰਕਾਰ ਬਿਲਕੁਲ ਫ੍ਰੀ ਅਨਾਜ ਦੇ ਰਹੀ ਹੈ ਅਤੇ ਪੰਜਾਬ ਸਰਕਾਰ ਦਾ ਕੰਮ ਹੈ ਉਹ ਅਨਾਜ ਹਰ ਇੱਕ ਜ਼ਰੂਰਤਮੰਦ ਗਰੀਬ ਪਰਿਵਾਰ ਤੱਕ ਪਹੁੰਚੇ, ਪਰ ਇਹਨਾਂ ਨੇ ਉਹ ਅਨਾਜ ਦੇਣਾ ਤਾਂ ਕੀ ਸੀ, ਉਲਟਾ ਜ਼ਰੂਰਤਮੰਦ ਪਰਿਵਾਰਾਂ ਦਾ ਅਨਾਜ ਕੱਟਦਾ। ਕੀ ਜਿਹੜੇ ਗਰੀਬਾਂ ਨੇ, ਜ਼ਰੂਰਤਮੰਦ ਪਰਿਵਾਰਾਂ ਨੇ ਲੋਕਾਂ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ, ਆਹ ਦਿਨ ਦੇਖਣ ਲਈ ਪਾਈਆਂ ਸੀ ਕਿ ਉਹਨਾਂ ਦੇ ਰਾਸ਼ਨ ਕਾਰਡ ਵੀ ਕੱਟੇ ਜਾਣ। ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਪੰਜਾਬ ਦੇ ਹਾਲਾਤ ਖਰਾਬ ਨੇ। ਕੱਲ੍ਹ ਵੀ ਦੋ ਮਹਿਲਾਵਾਂ ਨੂੰ ਸ਼ਰੇਆਮ ਪੁਲਿਸ ਦੇ ਸਾਹਮਣੇ ਵੱਢ ਦਿੱਤਾ ਗਿਆ। ਸੋਸ਼ਲ ਮੀਡੀਆ 'ਤੇ ਬੜੀ ਇਹ ਵੀਡੀਓ ਇਹ ਟਰੋਲ ਹੋਈ ਹੈ। ਮਤਲਬ ਜਿੱਦਣ ਦੀ ਇਹ ਸਰਕਾਰ ਬਣੀ ਹੈ ਤਾਂ ਪੰਜਾਬ ਦਾ ਬੁਰਾ ਹਾਲ ਹੈ। ਅੱਜ ਤੁਸੀਂ ਦੇਖ ਸਕਦੇ ਹੋ ਸਾਡੇ ਛੋਟੇ ਜਿਹੇ ਸੱਦੇ 'ਤੇ ਸਾਡੇ ਸਾਰੇ ਹੀ ਕਾਰਜਕਰਤਾ ਵੱਖ-ਵੱਖ ਪਿੰਡਾਂ ਤੋਂ ਜਾਂ ਹੋਰ ਸਾਡੇ ਸਾਥੀ ਸਾਰੇ ਹੀ ਬਹੁਤ ਵੱਡੀ ਗਿਣਤੀ 'ਚ ਇੱਥੇ ਇਕੱਠੇ ਹੋਏ ਨੇ। ਪਰ ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਬਾਰ-ਬਾਰ ਸਾਨੂੰ ਪ੍ਰਸ਼ਾਸਨ ਵੱਲੋਂ ਫੋਨ ਆ ਰਿਹਾ ਹੈ, ਸਾਡੇ 'ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਇਹ ਧਰਨਾ ਨਾ ਲਾਓ, ਤੁਸੀਂ ਇਹ ਪ੍ਰੋਟੈਸਟ ਨਾ ਕਰੋ, ਕਿਉਂਕਿ ਉਹਨਾਂ 'ਤੇ ਵੀ ਪ੍ਰੈਸ਼ਰ ਸਰਕਾਰ ਦਾ ਹੈ। ਕਹਿੰਦੇ ਜੀ ਧਰਨਾ ਤੁਸੀਂ ਪੁਤਲਾ ਸਾੜਨਾ, ਪੁਤਲਾ ਸਾੜਨ ਦੀ ਮਨਜ਼ੂਰੀ ਲਈ ਹੈ, ਪੁਤਲਾ ਸਾੜਨ ਲਈ ਵੀ ਮਨਜ਼ੂਰੀ ਲੈਣੀ ਪਊਗੀ। ਲੋਕਾਂ ਦੇ ਤੁਸੀਂ ਰਾਸ਼ਨ ਕਾਰਡ ਕੱਟਦੇ, ਉਹਦੀਆਂ ਮਨਜ਼ੂਰੀਆਂ ਲਈਆਂ ਵੀ ਗਰੀਬਾਂ ਦੇ ਜਿਹੜੇ ਰਾਸ਼ਨ ਕਾਰਡ ਕੱਟੇ ਨੇ। ਅਸੀਂ ਜੇ ਉਹ ਜੋ ਵਿਰੋਧ ਕਰ ਰਹੇ ਹਾਂ, ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਆ ਉਹਨਾਂ ਦੇ ਹੱਕ 'ਚ ਅਸੀਂ ਹਾਅ ਦਾ ਨਾਅਰਾ ਮਾਰਿਆ, ਤਾਂ ਇਹ ਕਹਿੰਦੇ ਆ ਕਿ ਤੁਸੀਂ ਮਨਜ਼ੂਰੀ ਲਈ ਹੈ।
ਕੋਈ ਗੱਲ ਨਹੀਂ, ਸਾਨੂੰ ਕਿੰਨਾ ਚਿਰ ਰੋਕ ਲਓਗੇ, ਕਿੰਨਾ ਚਿਰ ਰੋਕ ਲਓਗੇ? ਅਸੀਂ ਗਰੀਬਾਂ ਦੀ, ਜ਼ਰੂਰਤਮੰਦਾਂ ਦੀ, ਆਪਣੇ ਹਲਕੇ ਦੇ ਲੋਕਾਂ ਦੀ ਆਵਾਜ਼ ਚੱਕਦੇ ਆਏ ਹਾਂ ਤੇ ਚੱਕਦੇ ਰਹਾਂਗੇ।
ਵਿੱਕੀ, ਜਿਸ ਤਰ੍ਹਾਂ ਕੱਲ੍ਹ ਵੀ ਜਿਹੜੀ ਹੈ ਘਨੌਰ ਦੇ ਵਿੱਚ ਇੱਕ ਮੀਟਿੰਗ ਹੋਈ ਸੀ, ਉਸ 'ਚ ਵੀ ਜਿਹੜਾ ਮੌਜੂਦਾ ਵਿਧਾਇਕ ਦਾ ਵਿਰੋਧ ਵੀ ਹੋਇਆ ਹੈ। ਤੁਹਾਨੂੰ ਕੀ ਲੱਗਦਾ ਜਿਹੜੀ ਇਹ ਰਾਸ਼ਨ ਕਾਰਡ ਕੱਟੇ ਗਏ ਨੇ, ਕਿਸੇ ਪੋਲੀਟੀਕਲ ਉਸ 'ਤੇ ਦਬਾਅ ਤੇ ਨਹੀਂ ਹੈ, ਕਿਵੇਂ ਨੇ?
ਰਾਸ਼ਨ ਕਾਰਡ ਦੀ ਕੁਝ ਪਿੰਡਾਂ 'ਚੋਂ ਤਾਂ ਮੈਨੂੰ ਜਾਂ ਘਨੌਰ ਤੋਂ ਲੋਕਲ ਵੀ ਮੈਨੂੰ ਆਹ ਸੁਣਨ ਨੂੰ ਮਿਲਿਆ ਕਿ ਇਹ ਰਾਸ਼ਨ ਕਾਰਡ ਇਹਨਾਂ ਨੇ ਬੜੇ ਰਾਜਨੀਤੀ ਦੇ ਬੜੇ ਸ਼ੜਯੰਤਰ ਤਹਿਤ ਕਟਾਏ ਨੇ। ਹੁਣ ਆਪੇ ਉਹਨਾਂ ਦੇ ਵਰਕਰ ਲੋਕਾਂ ਨੂੰ ਜਾ ਕੇ ਘਰਾਂ 'ਚ ਕਹਿ ਰਹੇ ਨੇ ਕਿ ਅਸੀਂ ਸਾਨੂੰ ਫਾਰਮ ਭਰ ਕੇ ਦਿਓ, ਤੁਹਾਡਾ ਰਾਸ਼ਨ ਕਾਰਡ ਦੁਬਾਰਾ ਲਾ ਦਾਂਗੇ। ਥੋੜ੍ਹੇ ਟਾਈਮ 'ਚ ਨਗਰ ਪੰਚਾਇਤ ਘਨੌਰ ਦੀਆਂ ਚੋਣਾਂ ਵੀ ਆਉਣੀਆਂ ਨੇ, ਪੰਚੀ ਸਰਪੰਚੀ ਦੀਆਂ ਚੋਣਾਂ ਵੀ ਆਉਣੀਆਂ ਨੇ। ਇਹਨਾਂ ਨੂੰ ਲੋਕਾਂ ਨੇ ਨਕਾਰਤਾ। ਇਹ ਪਹਿਲੀ ਸਰਕਾਰ ਹੈ ਜਿਹਦਾ ਇੱਕ ਸਾਲ 'ਚ ਲੋਕਾਂ ਦਾ ਮੋਹ ਭੰਗ ਹੋ ਗਿਆ। ਲੋਕਾਂ ਨੇ ਜਦੋਂ ਇਹ ਸਰਕਾਰ ਨੂੰ ਨਕਾਰਤਾ ਤਾਂ ਇਹ ਕੋਝੀਆਂ ਚਾਲਾਂ ਚੱਲ ਕੇ ਪਹਿਲਾਂ ਰਾਸ਼ਨ ਕਾਰਡ ਕਟਾਤੇ, ਹੁਣ ਕਹਿੰਦੇ ਅਸੀਂ ਤੁਹਾਡੇ ਰਾਸ਼ਨ ਕਾਰਡ ਲਵਾ ਦਾਂਗੇ। ਤੁਸੀਂ ਕੱਟਿਆ ਹੀ ਕਿਉਂ ਹੈ ਜੀ? ਗਰੀਬਾਂ ਦੇ ਰਾਸ਼ਨ ਕਾਰਡ ਕੱਟੇ ਹੀ ਕਿਉਂ ਨੇ? ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ, ਕੱਲ੍ਹ ਆਮ ਆਦਮੀ ਪਾਰਟੀ ਦੀ ਮੀਟਿੰਗ ਹੋਈ ਹੈ, ਮੈਨੂੰ ਵੀ ਪੱਤਰਕਾਰ ਵੀਰਾਂ ਤੋਂ, ਕੁਝ ਹੋਰ ਸਾਥੀਆਂ ਤੋਂ ਹੀ ਪਤਾ ਲੱਗਿਆ ਕਿ ਆਮ ਆਦਮੀ ਪਾਰਟੀ ਇਹ 'ਚ ਧੜੇਬੰਦੀ ਤਾਂ ਬਹੁਤ ਹੈ। ਜਿਹੜੇ ਪੁਰਾਣੇ ਵਰਕਰ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਾਰਟੀ ਨੂੰ ਪਾਰਟੀ ਦਾ ਝੰਡਾ ਚੱਕਿਆ, ਇਲੈਕਸ਼ਨਾਂ 'ਚ ਮਿਹਨਤ ਕੀਤੀ, ਉਹਨਾਂ ਨੇ ਕੱਲ੍ਹ ਕਹਿੰਦੇ ਅਲੱਗ ਇਕੱਠ ਕੀਤਾ ਸੀ ਅਤੇ ਐਮ ਐਲ ਏ ਸਾਹਿਬ ਦਾ ਅਲੱਗ ਇਕੱਠ ਸੀ। ਦੋਵਾਂ ਨੇ ਅਲੱਗ-ਅਲੱਗ। ਇਸੇ ਗੱਲ ਦਾ ਇਹ ਸਬੂਤ ਹੈ ਕਿ ਆਪਸ 'ਚ ਇਹਨਾਂ ਦੀ ਬਣਦੀ ਨਹੀਂ, ਕਿਸੇ ਵਰਕਰ ਦਾ ਕੋਈ ਕੰਮ ਨਹੀਂ ਹੁੰਦਾ। ਨਜਾਇਜ਼ ਧੱਕੇਸ਼ਾਹੀ, ਇਹ ਰਾਸ਼ਨ ਕਾਰਡ ਕੱਟਦੇ, ਮਤਲਬ ਕਹਿਣ ਦਾ ਭਾਵ ਹੈ ਬੁਰਾ ਹਾਲ ਹੈ। ਇਹ ਇਕੱਲੇ ਘਨੌਰ ਦੀ ਗੱਲ ਨਹੀਂ ਹੈ, ਸਾਰੇ ਪੰਜਾਬ 'ਚ ਹੀ ਬੁਰਾ ਹਾਲ ਹੈ। ਪਿਛਲੇ ਹਫਤੇ ਜਿਹੜਾ ਬਠਿੰਡੇ ਤੋਂ ਐਮ ਐਲ ਏ, ਉਹਦਾ ਪੀ ਏ ਚਾਰ ਲੱਖ ਰਿਸ਼ਵਤ ਲੈਂਦੇ ਹੋਏ ਕਾਬੂ ਹੋਇਆ, ਉਹ ਵੀ ਦੇਖੋ ਉਹਨਾਂ ਨੇ ਕਿਵੇਂ ਉਹ ਐਂ ਸ਼ੋਅ ਕਰਤਾ ਕਿ ਐਮ ਐਲ ਏ ਦਾ ਪਹਿਲਾਂ ਤਾਂ ਕਹਿੰਦੇ ਐਮ ਐਲ ਏ ਸਾਹਿਬ ਹੈ ਹੀ ਨਹੀਂ ਸੀ ਉੱਥੇ, ਜਦੋਂ ਵੀਡੀਓ ਆ ਗਈ ਫਿਰ ਕਹਿੰਦੇ ਐਮ ਐਲ ਏ ਸਾਹਿਬ ਦਾ ਪੀ ਏ ਨਹੀਂ। ਮਤਲਬ ਹਰ ਇੱਕ ਗੱਲ 'ਤੇ ਝੂਠ ਬੋਲਣ ਦੀ ਇਹਨਾਂ ਦੀ ਆਦਤ ਹੈ। ਸਭ ਤੋਂ ਝੂਠੀ ਤੇ ਸਭ ਤੋਂ ਨਿਕੰਮੀ ਸਰਕਾਰ ਜੇ ਕੋਈ ਹੈ ਤਾਂ ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਹੈ।
ਸਰ, ਮੰਗ ਪੱਤਰ ਵੀ ਦੇਣ ਦੀ ਕੋਈ ਉਹ ਸੀਗੀ ਕਿਸ ਮੰਗ ਪੱਤਰ?
ਹਾਂ, ਅਸੀਂ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ, ਐਸ ਡੀ ਐਮ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਸਾਡੀ ਇਹੀ ਹੈ, ਮੀਡੀਆ ਵਾਲੇ ਸਾਡੇ ਸਾਥੀ ਆਏ ਨੇ, ਸਾਡੀ ਇਹੀ ਹੈ ਕਿ ਜੇ ਰਾਸ਼ਨ ਕਾਰਡ ਜਿਹੜੇ ਗਰੀਬਾਂ ਦੇ ਰਾਸ਼ਨ ਕਾਰਡ ਕੱਟੇ ਨੇ, ਜੇ ਰਾਸ਼ਨ ਕਾਰਡ ਨਾ ਲਗਵਾਏ ਉਹਨਾਂ ਦੇ, ਜਲਦ ਤੋਂ ਜਲਦ ਇਹਨਾਂ ਦੇ ਰਾਸ਼ਨ ਕਾਰਡ ਨਾ ਕਰਵਾਏ, ਤਾਂ ਅਸੀਂ ਬਹੁਤ ਵੱਡਾ ਹੋਰ ਰੋਸ ਪ੍ਰਦਰਸ਼ਨ ਕਰਾਂਗੇ। ਜਿਵੇਂ ਸਾਨੂੰ ਅੱਜ ਰੋਕਿਆ ਜਾ ਰਿਹਾ ਹੈ, ਧੱਕੇਸ਼ਾਹੀ ਸਾਡੇ ਨਾਲ ਕੀਤੀ ਜਾ ਰਹੀ ਹੈ ਕਿ ਤੁਸੀਂ ਅੱਗੇ ਨਾ ਜਾਓ, ਪੁਤਲਾ ਨਾ ਫੂਕੋ। ਪੁਤਲਾ ਅਸੀਂ ਫੂਕਤਾ, ਕਿਉਂਕਿ ਗਰੀਬਾਂ ਦੇ ਜੇ ਅਸੀਂ ਆਵਾਜ਼ ਨਹੀਂ ਚੱਕਾਂਗੇ ਹੋਰ ਕੌਣ ਚੱਕੂਗਾ? ਮੇਰੀ ਇੱਕ ਵਾਰੀ ਫੇਰ ਮੀਡੀਆ ਰਾਹੀਂ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੇ ਵੀ ਜ਼ਰੂਰਤਮੰਦਾਂ ਦੇ ਰਾਸ਼ਨ ਕਾਰਡ ਕੱਟੇ ਨੇ, ਉਹ ਜਲਦ ਤੋਂ ਜਲਦ ਉਹਨਾਂ ਦੇ ਰਾਸ਼ਨ ਕਾਰਡ ਬਣਾਏ ਜਾਣ। ਧੰਨਵਾਦ।
Live Tej channel ਦੇ ਲਈ ਰਾਜਪੁਰਾ ਤੋਂ ਗੁਰ।